ਬਹੁਤ ਜ਼ਿਆਦਾ ਠੰਡ ਸੀਗੀ ਔਰ ਮੌਸਮ ਬਦਲ ਗਿਆ ਔਰ ਇੱਕਦਮ ਗਰਮੀ ਚ ਆ ਗਿਆ। ਦੁਪਹਿਰ ਦਾ ਟੈਂਪਰੇਚਰ ਕਾਫੀ ਗਿਰ ਚੁੱਕਿਆ। ਇਹਦੇ ਨਾਲ ਕੀ ਹੁੰਦਾ, ਖੂਨ ਗਾੜੇ ਤੋਂ ਪਤਲਾ ਹੋਣ 'ਚ ਟਾਈਮ ਲੈਂਦਾ। ਇਹ ਮੌਸਮ ਦੇ ਵਿੱਚ ਇੱਕਦਮ ਗਲਾ ਖਰਾਬ, ਗਲਾ ਖੁਸ਼ਕ ਤੇ ਗਲੇ ਦਾ ਪੱਕਣਾ ਤੇ ਬੁਖਾਰ, ਇਹ ਚੀਜ਼ਾਂ ਦੀ ਪ੍ਰੋਬਲਮ ਸਭ ਨਾਲੋਂ ਜ਼ਿਆਦਾ ਆਉਂਦਾ। ਵੀ ਜੇ ਆਪਾਂ ਇਹ ਸਾਰੀਆਂ ਚਾਰੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹਾਂ ਤੇ ਤੁਹਾਨੂੰ ਸਭ ਨੂੰ ਪਹਿਲਾਂ ਤਾਂ ਖੱਟਾ, ਠੰਡਾ ਤੇ ਤੇਜ਼ ਮਿਰਚ ਦਾ ਸਮਾਨ ਬੰਦ ਕਰਨਾ ਪੈਣਾ। ਜੇ ਪੇਟ ਖਰਾਬ ਹੋ ਚੁੱਕਿਆ ਹੈ, ਵੀ ਜਿਵੇਂ ਮੋਸ਼ਨ ਵਗੈਰਾ ਲੱਗੇ ਹੈ, ਥੋੜ੍ਹਾ ਜਿਹਾ ਬਿਲਕੁਲ ਦਹੀਂ ਠੰਡਾ ਨਾ ਹੋਵੇ, ਬਿਲਕੁਲ ਦਹੀਂ ਦੇ ਵਿੱਚ ਬਰਾਦਾ ਇਸਬਗੋਲ ਪਾ ਕੇ ਦਿਨ 'ਚ 2-3 ਵਾਰੀ ਲਓ, ਜਾਂ ਬਿਲ ਦਾ ਮੁਰੱਬਾ ਵੀ ਤੁਸੀਂ ਖਾ ਸਕਦੇ ਹੋ, ਉਹ ਵੀ ਬਹੁਤ ਵਧੀਆ ਚੀਜ਼ ਹੈ।
ਸਰਦੀਆਂ ਦੇ ਮੌਸਮ ਦੇ ਵਿੱਚ ਮੌਸਮ ਬਦਲਣ ਦੇ ਨਾਲ ਨਾਲ ਇਨਸਾਨਾਂ ਨੂੰ ਬਹੁਤ ਸਾਰੀਆਂ ਗਲੇ ਦੀ ਖਰਾਸ਼, ਖਾਂਸੀ ਔਰ ਬਿਮਾਰ ਹੋਣ ਦੀਆਂ ਪ੍ਰੋਬਲਮ ਆ ਰਹੀਆਂ ਨੇ। ਅੱਜ ਅਸੀਂ ਆਏ ਹਾਂ 200 ਸਾਲ ਤੋਂ ਵੱਧ ਪੁਰਾਣੀ ਹਕੀਮ ਜੀ ਦੀ ਦੁਕਾਨ ਤੇ, ਜਿਨ੍ਹਾਂ ਦੇ ਉੱਤੇ ਇਸ ਟਾਈਮ 6ਵੀਂ ਪੀੜ੍ਹੀ ਕੰਮ ਕਰ ਰਹੀ ਹੈ। ਇਹਨਾਂ ਦੇ ਕੋਲੋਂ ਬਹੁਤ ਸਾਰੇ ਲੋਕ ਬੜੀਆਂ ਤਰ੍ਹਾਂ ਦੀਆਂ ਬਿਮਾਰੀਆਂ ਦੀ ਦਵਾਈ ਲੈਣ ਆਉਂਦੇ ਨੇ। ਗੱਲ ਕਰਦੇ ਹਾਂ ਹਕੀਮ ਜੀ ਨਾਲ ਵੀ ਇਹ ਸਰਦੀਆਂ ਦੇ ਮੌਸਮ 'ਤੇ ਜਿਹੜੀ ਪ੍ਰੋਬਲਮ ਆਉਂਦੀ ਹੈ, ਕਿਉਂ ਆਉਂਦੀ ਆ ਅਤੇ ਇਹਦਾ ਕੀ ਹੱਲ ਹੈਗਾ, ਜਿਸ ਨਾਲ ਉਹ ਘਰੇ ਬੈਠੇ ਜਾਂ ਇੱਕ ਦੇਸੀ ਤਰੀਕੇ ਨਾਲ ਆਪਣੀ ਇਸ ਪ੍ਰੋਬਲਮ ਤੋਂ ਹੱਲ ਪਾ ਸਕਦੇ ਨੇ। ਸਤਿ ਸ਼੍ਰੀ ਅਕਾਲ ਹਕੀਮ ਜੀ।
ਸਤਿ ਸ੍ਰੀ ਅਕਾਲ ਜੀ।
ਜਿਸ ਤਰ੍ਹਾਂ ਕਿ ਹੁਣ ਸਰਦੀਆਂ ਤੋਂ ਬਾਅਦ ਯਕਦਮ ਮੌਸਮ ਬਦਲੀ ਹੋਇਆ, ਲੋਕਾਂ ਨੂੰ ਬਹੁਤ ਸਾਰੀ ਪ੍ਰੋਬਲਮ ਆਉਣੀ ਸ਼ੁਰੂ ਹੋ ਗਈ, ਗਲੇ ਦੀ, ਖਾਂਸੀ ਦੀ, ਬੁਖਾਰ ਦੀ, ਅਤੇ ਉਹਨਾਂ ਹਾਲਾਤਾਂ ਵਿੱਚ ਉਹਨਾਂ ਨੂੰ ਕੀ ਕਰਨਾ ਚਾਹੀਦਾ ਹੈਗਾ, ਕਿਹੜਾ ਇਹੋ ਜਿਹਾ ਟਰੀਟਮੈਂਟ ਲੈਣਾ ਚਾਹੀਦਾ, ਕਿਹੜੀ ਇਹੋ ਜਿਹੀ ਉਹਨਾਂ ਨੂੰ ਦਵਾਈ ਜਾਂ ਇਸ ਤਰ੍ਹਾਂ ਦਾ ਕੁਛ ਲੈਣਾ ਚਾਹੀਦਾ ਜਿਸ ਨਾਲ ਕਿ ਉਹਨਾਂ ਨੂੰ ਇਸ ਚੀਜ਼ ਤੋਂ ਨਿਜਾਤ ਮਿਲੇ?
ਸਿੰਘ ਸਾਹਿਬ, ਅੱਜ ਕੱਲ੍ਹ ਜਿਹੜੀ ਇਹ ਮੌਸਮ ਇੱਕਦਮ ਬਹੁਤ ਜ਼ਿਆਦਾ ਠੰਡ ਸੀਗੀ ਔਰ ਮੌਸਮ ਬਦਲ ਗਿਆ ਔਰ ਇੱਕਦਮ ਗਰਮੀ ਚ ਆ ਗਿਆ। ਦੁਪਹਿਰ ਦਾ ਟੈਂਪਰੇਚਰ ਕਾਫੀ ਗਿਰ ਚੁੱਕਿਆ। ਇਹਦੇ ਨਾਲ ਕੀ ਹੁੰਦਾ, ਖੂਨ ਗਾੜੇ ਤੋਂ ਪਤਲਾ ਹੋਣ 'ਚ ਟਾਈਮ ਲੈਂਦਾ, ਜਿਹਦੇ ਕਰਕੇ ਆਪਣੇ ਪੇਟ ਦੇ ਵਿੱਚ ਗਰਮੀ ਦਾ ਜਿਹੜਾ ਰੋਲ ਆ ਵੱਧ ਜਾਂਦਾ। ਉਹਦੇ ਕਰਕੇ ਗਲੇ 'ਚ ਡਰਾਈਨੈਸ, ਗਲਾ ਖੁਸ਼ਕ ਰਹਿਣ ਦੇ ਕਰਕੇ ਗਲਾ ਪੱਕਦਾ, ਗਰਮੀ ਦੇ ਨਾਲ ਗਲਾ ਪੱਕ ਜਾਂਦਾ, ਰੇਸ਼ਾ ਤਿਆਰ ਹੁੰਦਾ ਅਤੇ ਤਕਰੀਬਨ ਸਰੀਰ 'ਚ ਹੱਡ ਭੰਨੀ ਸਟਾਰਟ ਹੋ ਜਾਂਦੀ, ਜਿਹਦੇ ਤੋਂ ਬਾਅਦ 'ਚ ਉਹ ਬੁਖਾਰ ਦਾ ਰੂਪ ਲੈ ਲੈਂਦੀ ਆ। ਇਹ ਮੌਸਮ ਦੇ ਵਿੱਚ ਇੱਕਦਮ ਗਲਾ ਖਰਾਬ, ਗਲਾ ਖੁਸ਼ਕ ਅਤੇ ਗਲੇ ਦਾ ਪੱਕਣਾ ਅਤੇ ਬੁਖਾਰ, ਇਹ ਚੀਜ਼ਾਂ ਦੀ ਪ੍ਰੋਬਲਮ ਸਭ ਨਾਲੋਂ ਜ਼ਿਆਦਾ ਆਉਂਦਾ। ਪਰ ਇਹ ਚੀਜ਼ਾਂ ਤੋਂ ਬਚਣ ਲਈ ਵੀ ਜੇ ਆਪਾਂ ਇਹ ਸਾਰੀਆਂ ਚਾਰੇ ਬਿਮਾਰੀਆਂ ਤੋਂ ਬਚਣਾ ਚਾਹੁੰਦੇ ਹਾਂ ਤੇ ਤੁਹਾਨੂੰ ਸਭ ਨੂੰ ਪਹਿਲਾਂ ਤਾਂ ਖੱਟਾ, ਠੰਡਾ ਅਤੇ ਤੇਜ਼ ਮਿਰਚ ਦਾ ਸਮਾਨ ਬੰਦ ਕਰਨਾ ਪੈਣਾ ਅੱਜ ਕੱਲ੍ਹ ਦੇ ਮੌਸਮ 'ਚ ਬਚਣ ਲਈ। ਔਰ ਰਾਤੀ ਸੌਣ ਲੱਗੇ ਕੋਸੇ ਪਾਣੀ ਦਾ ਗਲਾਸ ਜ਼ਰੂਰ ਪੀਓ। ਇੱਕ ਮੈਂ ਤੁਹਾਨੂੰ ਇਹਦੇ ਲਈ ਬਹੁਤ ਹੀ ਵਧੀਆ ਟੋਟਕਾ ਦਿੰਦਾ। ਮਲੱਠੀ ਥੋੜ੍ਹੀ ਜਿਹੀ ਕਿਸੇ ਵੀ ਪੰਸਾਰੀ ਦੁਕਾਨ ਤੋਂ ਲਿਓ ਪਿੱਸੀ ਹੋਈ, ਅੱਧਾ ਚਮਚ ਮਲੱਠੀ, ਅੱਧਾ ਚਮਚ ਹਲਦੀ, ਦੋਨਾਂ ਨੂੰ ਪਾਣੀ ਦੇ ਵਿੱਚ ਉਬਾਲ ਲਓ। ਜਦੋਂ ਪਾਣੀ ਅੱਧਾ ਰਹਿ ਜਾਵੇ, ਥੋੜ੍ਹਾ ਜਿਹਾ ਸ਼ਹਿਦ ਪਾ ਕੇ ਸਿਪ ਸਿਪ ਕਰਕੇ ਸਵੇਰੇ ਸ਼ਾਮ 2 ਟਾਈਮ ਲਓ ਔਰ 5 ਕੁ ਦਿਨ ਪੀ ਲਓ। ਜਿੰਨਾ ਤੁਹਾਡੇ ਗਲੇ ਦੀ ਪਾਕ ਹੈ, ਜਾਂ ਕਿਸੇ ਦਾ ਰੇਸ਼ਾ ਵਾ, ਚੈਸਟ ਇਨਫੈਕਸ਼ਨ ਹੈ, ਜਿੰਨੀ ਸਾਰੀ ਕਲੀਅਰ ਹੋ ਜਾਊਗੀ। ਔਰ ਤੁਸੀਂ ਜੇ ਗਲੇ 'ਚ ਪਾਕ ਜ਼ਿਆਦਾ ਹੈ, ਇਸ ਪਾਣੀ ਨਾਲ ਗਰਾਰੇ ਵੀ ਕਰ ਸਕਦੇ ਹੋ।
ਜਿਸ ਤਰ੍ਹਾਂ ਕਿ ਉਸ ਟਾਈਮ ਦੇ ਉੱਤੇ ਬੁਖਾਰ ਵੀ ਆ ਜਾਂਦਾ, ਠੰਡ ਵੀ ਲੱਗਦੀ ਹੈਗੀ ਹੈ, ਠੰਡ ਲੱਗਣ ਤੋਂ ਬਾਅਦ ਵਿੱਚ ਕਈਆਂ ਨੂੰ ਮੋਸ਼ਨਸ ਵੀ ਲੱਗ ਜਾਂਦੇ ਨੇ, ਉਹਨਾਂ ਹਾਲਾਤਾਂ ਵਿੱਚ ਕੀ ਕਰਨਾ ਚਾਹੀਦਾ?
ਜੇ ਤਾਂ ਮਰੀਜ਼ ਨੂੰ ਬੁਖਾਰ ਨਾਲ ਹੈ, ਜਿਵੇਂ ਹੱਡ ਭੰਨੀ ਹੋ ਰਹੀ ਹੈ, ਦੇਖੋ ਜੇ ਬੁਖਾਰ ਹੋ ਗਿਆ ਉਹਦੀ ਮੈਡੀਸਨ ਲੈਣੀ ਹੀ ਪੈਣੀ ਹੈ। ਜੇ ਹੱਡ ਭੰਨੀ ਹੈ, ਹੱਡ ਭੰਨੀ ਲਈ ਤੁਸੀਂ ਥੋੜ੍ਹੀ ਜਿਹੀ ਗਲੋ, ਜੇ ਪੇਟ ਖਰਾਬ ਹੋ ਚੁੱਕਿਆ ਹੈ ਵੀ ਜਿਵੇਂ ਮੋਸ਼ਨ ਵਗੈਰਾ ਲੱਗੇ ਹੈ, ਥੋੜ੍ਹਾ ਜਿਹਾ ਬਿਲਕੁਲ ਦਹੀਂ ਠੰਡਾ ਨਾ ਹੋਵੇ, ਬਿਲਕੁਲ ਦਹੀਂ ਦੇ ਵਿੱਚ ਬਰਾਦਾ ਇਸਬਗੋਲ ਪਾ ਕੇ ਦਿਨ 'ਚ 2-3 ਵਾਰੀ ਲਓ, ਜਾਂ ਬਿਲ ਦਾ ਮੁਰੱਬਾ ਵੀ ਤੁਸੀਂ ਖਾ ਸਕਦੇ ਹੋ, ਉਹ ਵੀ ਬਹੁਤ ਵਧੀਆ ਚੀਜ਼ ਹੈ ਇਹਦੇ ਲਈ।
ਇਹਨਾਂ ਦਿਨਾਂ ਵਿੱਚ ਕਿਹੜੀਆਂ ਚੀਜ਼ਾਂ ਦਾ ਪਰਹੇਜ਼ ਕਰਨਾ ਚਾਹੀਦਾ ਹੈਗਾ?
ਪਰਹੇਜ਼ ਜਿਵੇਂ ਮੈਂ ਸਿੰਘ ਸਾਹਿਬ ਤੁਹਾਨੂੰ ਪਹਿਲਾਂ ਹੀ ਦੱਸਿਆ, ਜਿਵੇਂ ਥੋੜ੍ਹਾ ਜਿਹਾ ਖੱਟਾ, ਤੇਜ਼ ਮਿਰਚ, ਅਚਾਰ ਵਾਲੀਆਂ ਚੀਜ਼ਾਂ, ਬਾਸੀ ਆਈਟਮਾਂ, ਤਲਿਆ ਹੋਇਆ, ਠੰਡਾ ਔਰ ਪਾਣੀ ਇੱਕਦਮ ਠੰਡਾ, ਗਰਮ ਸਰਦ ਹੋਣ ਤੋਂ ਸਰੀਰ ਨੂੰ ਬਚਾਉਣਾ, ਇਹ ਚੀਜ਼ਾਂ ਤੋਂ ਬਚ ਕੇ ਰਹਿਣਾ ਚਾਹੀਦਾ। ਔਰ ਉਹਦੇ ਨਾਲ ਹੀ ਜਿਵੇਂ ਕਿਉਂਕਿ ਮੌਸਮ ਬਦਲਦਾ, ਆਪਣੀ ਬਾਡੀ ਦੀ ਤਸੀਰ ਓਨੀ ਤੇਜ਼ੀ ਨਾਲ ਨਹੀਂ ਬਦਲ ਪਾਉਂਦੀ, ਜਿਹਦੇ ਕਰਕੇ ਪ੍ਰੋਬਲਮਾਂ ਹੁੰਦੀਆਂ।
ਜਿਸ ਤਰ੍ਹਾਂ ਕਿ ਆਪਾਂ ਦੇਖਿਆ, ਹਕੀਮ ਜੀ ਨੇ ਸਾਨੂੰ ਇਹਨਾਂ ਦਿਨਾਂ ਵਿੱਚ ਜੋ ਜੋ ਪ੍ਰੋਬਲਮਸ ਆਉਂਦੀਆਂ ਨੇ ਉਹਨਾਂ ਦੇ ਇੱਕ ਘਰੇਲੂ ਉਪਚਾਰ ਦੇ ਬਾਰੇ ਸਾਨੂੰ ਬਹੁਤ ਵਧੀਆ ਟਿਪਸ ਦਿੱਤੇ ਨੇ। ਤੁਹਾਡਾ ਬਹੁਤ ਬਹੁਤ ਸ਼ੁਕਰੀਆ ਹਕੀਮ ਜੀ, ਤੁਸੀਂ ਸਾਨੂੰ ਬਹੁਤ ਇੱਕ ਉਚਿਤ ਜਾਣਕਾਰੀ ਦਿੱਤੀ, ਜਿਸ ਨਾਲ ਕਿ ਦਰਸ਼ਕ ਉਸ ਜਾਣਕਾਰੀ ਦੇ ਅਕੋਰਡਿੰਗ ਆਪਣਾ ਘਰੇਲੂ ਇਲਾਜ ਕਰ ਸਕਦੇ ਨੇ। ਇਸ ਦੇ ਨਾਲ ਹੀ ਕੈਮਰਾ ਪਰਸਨ ਰੋਹਿਤ ਦੇ ਨਾਲ ਬੀ ਮਨਜੀਤ ਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।